ਸੀਗਾ ਉਹਦੇ ਚ ਪੁੱਜੇ ਹੋ ਸਰ, ਕੀ ਕਹਿਣਾ ਚਾਹੁੰਦੇ ਹੋ, ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, The Deon Gym ਜੋ ਇੱਥੇ ਕੁਰਾਲੀ ਦੇ ਵਿੱਚ ਬਹੁਤ ਵੱਡਾ ਜਿਮ ਇਹਨਾਂ ਨੇ ਇੱਥੇ ਖੋਲ੍ਹਿਆ ਸੂਦ ਸਾਹਿਬ ਉਹਨਾਂ ਨੇ, ਮੈਂ ਇਸ ਚੀਜ਼ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਇੱਕ ਸਾਲ ਹੋ ਗਿਆ, ਕਿਉਂਕਿ ਅੱਜ ਲੋੜ ਹੈ ਸਾਡੇ ਜਿਹੜੇ ਬੱਚੇ ਨੇ। ਦੇਖੋ, ਜਿਹੜਾ ਬੱਚਾ ਮੈਂ ਦੇਖਿਆ ਵੀ ਜਿੰਮ ਵੱਲ ਲੱਗ ਜਾਂਦਾ, ਉਹ ਕਦੇ ਗਲਤ ਪਾਸੇ ਨਹੀਂ ਜਾਂਦਾ, ਕਿਸੇ ਨਸ਼ੇ ਨੁਸ਼ੇ ਤੋਂ ਉਹ ਅਵਾਇਡ ਕਰਦਾ, ਆਪਣੀ ਖੁਰਾਕ ਦਾ, ਆਪਣੀ ਸਿਹਤ ਦਾ ਧਿਆਨ ਰੱਖਦਾ। ਸੋ ਅੱਜ ਜਿਹੜੇ ਜਿੰਮ ਨੇ, ਇਹ ਵੀ ਬਹੁਤ ਵੱਡਾ ਰੋਲ ਹੈ ਸਾਡੇ ਯੂਥ ਦੇ ਵਿੱਚ ਇਹਨਾਂ ਦਾ। ਸਾਰੇ ਬੱਚੇ, ਭਾਵੇਂ ਉਹ ਖੇਡਾਂ ਵਾਲੇ ਨੇ, ਭਾਵੇਂ ਕੋਈ ਐਕਟਰ ਹੈ, ਭਾਵੇਂ ਸਾਰੇ, ਦੇਖੋ ਜਿੰਮ ਦੀ ਹਰ ਇੱਕ ਨੂੰ ਲੋੜ ਪੈਂਦੀ ਹੈ। ਸੋ ਕੁਰਾਲੀ ਸ਼ਹਿਰ ਦੇ ਵਿੱਚ ਐਡਾ ਵੱਡਾ ਜਿੰਮ ਖੋਲ੍ਹਣਾ, ਮੈਂ ਸੂਦ ਸਾਹਿਬ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਸਾਰੀ ਸਮੁੱਚੀ ਟੀਮ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਆਏ ਹਾਂ, ਸਾਰੇ ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਆਏ ਹਾਂ। ਬਹੁਤ ਵੱਡਾ ਉਪਰਾਲਾ, ਸੋ ਮੈਂ ਇਹਨਾਂ ਨੂੰ ਵਧਾਈ।
ਸਰ, ਪੰਜਾਬ ਅੱਜ ਬਿਨਾਂ ਮੁੱਖ ਮੰਤਰੀ ਤੋਂ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ ਮੁੱਖ ਮੰਤਰੀ ਦੇ ਅਸਤੀਫੇ ਨੂੰ ਲੈ ਕੇ?
ਦੇਖੋ, ਇਹ ਤਾਂ ਪਹਿਲਾਂ ਹੀ ਦਿਖਦਾ ਸੀ ਵੀ ਜਿਹੜਾ ਦੇਖੋ ਪ੍ਰਮਾਤਮਾ, ਨੇਚਰ ਬਹੁਤ ਵੱਡੀ ਚੀਜ਼ ਹੈ। ਜਿਹੜੀਆਂ ਝੂਠੀਆਂ ਸਹੁੰਆਂ ਖਾਧੀਆਂ ਸੀ, ਇਹ ਹਸ਼ਰ ਹੋਣਾ ਹੀ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਸੀ, ਪਰ ਦੇਰ ਨਾਲ ਹੋਇਆ, ਥੋੜਾ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਇਹ ਹੋਣਾ ਹੀ ਸੀ, ਕਿਉਂਕਿ ਜਦੋਂ ਪ੍ਰਮਾਤਮਾ ਦੇ ਨਾਂ ਦਾ ਝੂਠ ਬੋਲ ਕੇ ਅਸੀਂ ਲੋਕਾਂ ਨਾਲ ਠੱਗੀਆਂ ਮਾਰਦੇ ਹਾਂ ਤੇ ਲੋਕਾਂ ਦੀਆਂ ਵੋਟਾਂ ਲੈ ਲੀਆਂ ਤੇ ਦਿੱਤਾ ਕਿਸੇ ਨੂੰ ਕੁਛ ਨਹੀਂ ਤੇ ਜਾਣਬੁੱਝ ਕੇ ਝੂਠ ਬੋਲਿਆ ਗਿਆ। ਸੋ ਇਹ ਤਾਂ ਨੇਚਰ ਸੀ, ਪ੍ਰਮਾਤਮਾ ਵੱਲੋਂ ਵੀ ਤੇ ਲੋਕਾਂ ਵੱਲੋਂ ਵੀ ਇਹ ਹੋਣਾ ਹੀ ਸੀ।
ਸਰ, ਹੁਣ ਕਾ- ਕੈਪਟਨ ਅਮਰਿੰਦਰ ਸਿੰਘ ਦਾ ਕੀ ਫਿਊਚਰ ਲੱਗਦਾ ਕਾਂਗਰਸ ਦੇ ਵਿੱਚ ਜੀ, ਕਿਉਂਕਿ ਬੀਜੇਪੀ ਵੱਲੋਂ ਉਹਨਾਂ ਨੂੰ ਆਫਰ ਦਿੱਤੀ ਗਈ ਹੈ ਵੀ ਬੀਜੇਪੀ ਜੁਆਇਨ ਜਦ ਮਰਜ਼ੀ ਕਰ ਸਕਦੇ ਨੇ?
ਇਹ ਤਾਂ ਜੇ ਇੱਕ ਧਮਾਕਾ ਹੋਇਆ, ਤੁਸੀਂ ਰੋਜ਼ ਦੇਖੋਗੇ, ਡੇਲੀ ਧਮਾਕੇ ਹੋਣੇ ਇਹਨਾਂ ਦੇ, ਦੇਖੀ ਜਾਓ ਅੱਗੇ ਅੱਗੇ ਹੁੰਦਾ ਕੀ।
ਸ਼੍ਰੋਮਣੀ ਅਕਾਲੀ ਦਲ ਦੀਆਂ ਸਰ ਰੈਲੀਆਂ ਹੋਣੀਆਂ ਸੀਗੀਆਂ, ਹਲਕੇ ਅ, ਖਰੜ ਦੇ ਵਿੱਚ ਵੀ ਇੱਕ ਰੈਲੀ ਹੋਣੀ ਸੀਗੀ, ਵੱਡੀ ਰੈਲੀ ਹੋਣੀ ਸੀਗੀ, ਅ, ਉਹਨੂੰ ਕੈਂਸਲ ਕੀਤਾ ਗਿਆ। ਕਿਸ ਕਿਤੇ ਨਾ ਕਿਤੇ ਸਰ ਵਰਕਰਾਂ ਵਿੱਚ ਰੋਸ ਵੀ ਪਾਇਆ ਜਾਣਾ ਹੁਣ ਅ, ਜੇ ਪੈ ਜਾਊਗਾ, ਕਿਉਂਕਿ ਇੱਕ ਰੈਲੀ ਦੇ ਵਿੱਚ ਵੱਡਾ ਪ੍ਰੋਗਰਾਮ ਵੀ ਤੈਅ ਕੀਤਾ ਗਿਆ ਸੀਗਾ ਜੀ।
ਦੇਖੋ, ਅਸੀਂ ਤਾਂ ਜ਼ਿਮੀਂਦਾਰਾਂ ਨਾਲ ਜਿਹੜੀ ਸਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪਹਿਲੇ ਹੀ ਕਿਸਾਨਾਂ ਤੇ ਮਜ਼ਦੂਰਾਂ ਦੀ ਸਾਡੀ ਇਹ ਪਾਰਟੀ ਹੈ ਤੇ ਅਸੀਂ ਤਾਂ ਸਾਡੇ ਪਹਿਲੀ ਵਰਕਰ ਇਸ ਧੰਦੇ ਨਾਲ ਜੁੜੇ ਹੋਏ ਨੇ। ਸੋ ਇਹ ਕਿਸਾਨਾਂ ਦੇ ਰੂਪ 'ਚ ਨਾ ਕੁਝ ਜਿਹੜੇ ਦੂਜੀਆਂ ਪਾਰਟੀਆਂ ਦੇ ਲੋਕ ਆ ਕੇ ਉਹ ਗੜਬੜ ਕਰਨ ਲੱਗ ਗਏ ਸੀ। ਸੋ ਸਾਰਾ ਕੁਝ ਦੇਖਦੇ ਹੋਏ ਰੈਲੀਆਂ ਰੱਦ ਕੀਤੀਆਂ ਵੀ ਤਾਂ ਕਿ ਜਿਹੜੀ ਅ, ਭਾਈਚਾਰਕ ਸਾਂਝ ਹੈ ਉਹ ਸਾਡੀ ਖਰਾਬ ਨਾ ਹੋਵੇ, ਕਿਤੇ ਪੰਜਾਬ ਦਾ ਸਾਡਾ ਮਾਹੌਲ ਨਾ ਖਰਾਬ ਹੋਵੇ, ਇਸ ਕਰਕੇ ਉਹ ਰੱਦ ਕੀਤੀ।
Deon Gym ਹੈ, ਇਹਦੀ ਸਾਲਗਿਰਾ ਸਮਾਰੋਹ ਕਰਵਾਇਆ ਗਿਆ ਹੈ ਸਰ, ਉਸ ਬਾਰੇ ਜਾਣਕਾਰੀ ਦਓਗੇ ਜੀ?
ਹਾਂਜੀ ਸਰ, ਸਾਲ ਹੋ ਚੁੱਕਿਆ ਆਪਾਂ ਨੂੰ, ਇੱਕ ਸਾਲ ਹੋ ਚੁੱਕਿਆ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਅਸੀਂ ਇੱਕ ਸਾਲ ਦੇ ਵਿੱਚ ਅਸੀਂ ਬਹੁਤ ਅੱਛੇ ਤਰੀਕੇ ਨਾਲ ਅ, ਅ, ਇੱਥੇ ਸਰਵਿਸ ਦਿੱਤੀ ਹੈ ਔਰ ਅੱਗੇ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਉਰੇ ਜਿਮ ਦੇ ਵਿੱਚ ਸਰਵਿਸ ਦਿੰਦੇ ਰਹੂੰਗੇ।
ਅਚੀਵਮੈਂਟ ਕੀ ਰਹੀ ਹੈ ਪਿਛਲੇ ਸਾਲ ਦੀ ਜੀ?
ਅਚੀਵਮੈਂਟ ਸਾਡੀ ਇਹ ਹੈ ਕਿ ਸਾਡੇ ਡਿਓਨ ਦੇ ਆਪਣੇ ਇੰਸਟਾਗ੍ਰਾਮ ਪੇਜ ਤੇ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ। ਅਸੀਂ ਬਹੁਤ ਸਾਰੇ ਕਲਾਇੰਟਸ ਐਸੇ ਹੈ ਜਿਨ੍ਹਾਂ ਨੂੰ ਜਿਨ੍ਹਾਂ ਦੇ ਫੈਟ ਲਾਸ ਵਗੈਰਾ ਹੋਇਆ ਕੀਤਾ ਹੈ ਔਰ ਜਿਨ੍ਹਾਂ ਦੇ weight loss ਕਾਫੀ ਹੋਇਆ ਔਰ ਕਾਫੀ ਸਾਡੇ ਕੋਲ ਐਸੇ ਕਲਾਇੰਟ ਸੀਗੇ ਜਿਨ੍ਹਾਂ ਨੂੰ ਹੈਲਥ ਇਸ਼ੂ ਸੀ। ਅਸੀਂ ਹੁਣ ਆਉਣ ਵਾਲੇ ਟਾਈਮ 'ਚ ਵੀ ਇਹ ਵਾਲੀ ਚੀਜ਼ਾਂ ਤੇ ਬਹੁਤ ਜ਼ਿਆਦਾ ਫੋਕਸ ਫੋਕਸ ਕਰੂੰਗੇ ਕਿ ਕਲਾਇੰਟਸ ਨੂੰ, ਜਿਹੜੇ ਕਲਾਇੰਟਸ ਨਾਰਮਲ ਕਲਾਇੰਟਸ ਲਈ ਤਾਂ ਹੈ ਹੀ ਹੈ, ਲੇਕਿਨ ਜਿਹੜੇ ਕਲਾਇੰਟਸ ਦੇ ਹੈਲਥ ਇਸ਼ੂਜ਼ ਹੈ, ਬਹੁਤ ਲੇਡੀਜ਼ ਹੈ, ਬਹੁਤ ਬॉयਜ਼ ਹੈ ਜਾਂ ਜੈਂਟਸ ਹੈ ਜਿਨ੍ਹਾਂ ਨੂੰ ਕਾਫੀ ਹੈਲਥ ਇਸ਼ੂਜ਼ ਹੈ, ਉਹਨਾਂ ਦੇ ਉੱਪਰ ਵੀ ਫੋਕਸ ਕੀਤਾ ਜਾਵੇ।
ਅ, ਸੋ ਸਰ, ਜਦੋਂ ਕੋਵਿਡ ਆਇਆ ਸੀਗਾ ਤੇ ਕੋਵਿਡ ਕਰਕੇ ਜਿੰਮਾਂ ਬੰਦ ਰੱਖੀ ਗਈਆਂ ਸੀਗੀਆਂ, ਉਸ ਵਕਤ ਜਿਹੜੇ ਜਿਮ ਆਉਂਦੇ ਸੀਗੇ ਉਹ ਕਿਸ ਤਰ੍ਹਾਂ ਫਿਟਨੈਸ ਆਪਣੀ ਬਰਕਰਾਰ ਰੱਖਦੇ ਸੀਗੇ?
ਬਹੁਤ ਮੁਸ਼ਕਿਲ ਹੋਈ ਹੈ ਜੀ, ਬਹੁਤ। ਸਾਨੂੰ ਪਰਸਨਲੀ ਸਾਨੂੰ ਕਾਫੀ ਜ਼ਿਆਦਾ ਮੁਸ਼ਕਿਲ ਹੋਈ ਹੈ। ਇੱਕ ਬਿਜ਼ਨਸ ਨੂੰ ਤਾਂ ਇੱਕ ਮੁਸ਼ਕਿਲ ਹੁੰਦੀ ਹੁੰਦੀ ਹੈ, ਲੇਕਿਨ ਇੱਕ ਐਜ਼ ਇੱਕ ਪਲੇਅਰ ਨੂੰ ਇੱਕ ਦੋ ਮਹੀਨੇ ਤਿੰਨ ਮਹੀਨੇ ਸਾਨੂੰ ਵਰਕਆਊਟ ਕਰਨਾ ਨਹੀਂ ਮਿਲਿਆ ਔਰ ਪੂਰੀ ਇੰਡਸਟਰੀ ਤੇ ਇਸ ਚੀਜ਼ ਦਾ ਬਹੁਤ ਜ਼ਿਆਦਾ ਇਫੈਕਟ ਪਿਆ ਹੈ ਔਰ ਅ, ਅਸੀਂ ਅ, ਮਤਲਬ ਅ, ਬਹੁਤ ਲਾਸ ਚੋਂ ਵੀ ਨਿਕਲੇ ਆ ਉਸ ਟਾਈਮ ਤਿੰਨ ਮਹੀਨੇ ਜੋ ਜੋ ਕੋਵਿਡ ਦੇ ਆਪਣੇ ਨਿਕਲੇ ਆ।
ਫਿਊਚਰ ਦੇ ਕੀ ਪਲਾਨ ਨੇ ਜੀ?
ਫਿਊਚਰ ਦੇ ਆਪਣੇ ਬਹੁਤ ਸਾਰੇ ਪਲਾਨਸ ਆ ਜੀ। ਨੈਕਸਟ ਨੈਕਸਟ ਜੋ ਅ, ਅੱਗੇ ਤੋਂ ਅ, ਜਿਹੜੇ ਨੈਕਸਟ ਈਅਰ ਅਸੀਂ ਬਹੁਤ ਜ਼ਿਆਦਾ ਅ, ਜੋ ਹੁਣ ਹੁਣ ਤੱਕ ਦੇ ਚੁੱਕੇ ਹਾਂ, ਉਸ ਤੋਂ ਪਲੱਸ ਅਸੀਂ ਹੋਰ ਅੱਗੇ ਕਾਫੀ ਜ਼ਿਆਦਾ ਪਲਾਨ ਕਰਕੇ ਅ, ਚੱਲ ਰਹੇ ਆ। ਮੇਰੀ ਟੀਮ ਜੋ ਵੀ ਅਸੀਂ ਟ੍ਰੇਨਰਸ ਅਸੀਂ ਲੈ ਕੇ ਆ ਰਹੇ ਹਾਂ, ਹੋਰ ਮੈਂ ਹੋਰ ਟ੍ਰੇਨਰਸ ਵੀ ਹਾਇਰ ਕੀਤੇ ਹੈ, ਸਰਟੀਫਾਈਡ ਟ੍ਰੇਨਰਸ ਹੈ, ਕਾਫੀ ਜ਼ਿਆਦਾ ਅੱਗੇ ਆਉਣ ਵਾਲੇ ਟਾਈਮ।
ਆਪਣੇ ਜਿਮ ਦੇ ਵਿੱਚ ਕਿੰਨੇ ਸਟੂਡੈਂਟ ਹੈ ਜੀ ਜਿਹੜੇ ਇਸ ਵਕਤ ਆਉਂਦੇ ਆ ਕੋਚਿੰਗ?
ਕਲਾਇੰਟਸ ਹੈ ਜੀ ਸਾਢੇ ਤਿੰਨ ਸੌ, ਤਿੰਨ ਸੌ, ਸਾਢੇ ਤਿੰਨ ਸੌ ਦੇ ਕਰੀਬ ਹੈਗੇ ਆ। ਲੇਕਿਨ ਮੈਂ ਕੁਰਾਲੀ ਨੂੰ ਇੱਕ ਅਪੀਲ ਕਰਨਾ ਚਾਹੂੰਗਾ ਕਿਉਂਕਿ ਕੁਰਾਲੀ ਦੇ ਵਿੱਚੋਂ ਓਨੀ ਕਲਾਇੰਟੇਜ ਮੈਨੂੰ ਨਹੀਂ ਮਿਲ ਰਹੀ ਮੇਰੇ ਕੋਲ ਸੀਰੀਅਸਲੀ, ਕਿ ਅਗਰ ਮੈਂ ਕਹਾਂ ਕਿ ਮੇਰੇ ਕੋਲ ਚਮਕੌਰ ਸਾਹਿਬ, ਖਰੜ ਤੋਂ ਬਹੁਤ ਸਾਰੇ ਕਲਾਇੰਟਸ ਮੇਰੇ ਕੋਲ ਆਉਂਦੇ ਆ, ਉਹ ਬਲਕਿ ਇੱਦਾਂ ਕਹਿੰਦੇ ਕਿ ਤੁਸੀਂ ਇੱਦਾਂ ਦਾ ਜਿਮ ਖਰੜ ਕਿਉਂ ਨਹੀਂ ਖੋਲ੍ਹ ਰਹੇ ਹੈਗੇ। ਮੈਂ ਅਪੀਲ ਕਰਨਾ ਚਾਹੂੰਗਾ ਕੁਰਾਲੀ ਨੂੰ ਕਿ ਵੱਧ ਤੋਂ ਵੱਧ ਤੁਸੀਂ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਵੱਧ ਤੋਂ ਵੱਧ ਅਸੀਂ ਸਰਵਿਸ ਦੇਣ ਲਈ ਅਸੀਂ ਮੇਰੇ ਕੋਲ ਸਰਟੀਫਾਈਡ ਟ੍ਰੇਨਰਸ ਹੈ ਔਰ ਅਸੀਂ ਪੂਰਾ ਆਪਣਾ ਅ, ਜ਼ੋਰ ਲਗਾਉਂਗੇ। ਅਗਰ ਜੋ ਕਲਾਇੰਟਸ ਅੰਦਰ ਜਿਮ ਦੇ ਅੰਦਰ ਕੁਝ ਥਾਟਸ ਲੈ ਕੇ ਆ ਰਿਹਾ ਤਾਂ ਉਹਨੂੰ ਅਸੀਂ ਕੰਪਲੀਟ ਕਰੂੰਗੇ ਉਹਨਾਂ ਦੇ ਮਾਰਫਤ।